ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਚੁਣੌਤੀ ਦਿੰਦੀ ਹੋਈ ਵਕੀਲ ਲਖਵਿੰਦਰ ਸਿੰਘ ਦੇ ਉੱਤੇ ਤਿੰਨ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਅਚਾਨਕ ਗੋਲੀਆਂ ਚਲਾਈਆਂ ਗਈਆਂ। ਹਮਲੇ ਦੇ ਵੇਲੇ ਲਖਵਿੰਦਰ ਸਿੰਘ ਆਪਣੇ ਘਰ ਤੋਂ ਅੰਮ੍ਰਿਤਸਰ ਕੋਰਟ ਵੱਲ ਜਾ ਰਹੇ ਸਨ। ਹਮਲਾਵਰ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਲਖਵਿੰਦਰ ਸਿੰਘ ਨੂੰ ਤੁਰੰਤ ਅੰਮ੍ਰਿਤਸਰ ਦੇ ਹਸਪਤਾਲ ਦੇ ਵਿਖੇ ਜਿਹੜਾ ਹੈ ਦਾਖਲ ਕਰਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਦੋ ਗੋਲੀਆਂ ਲੱਗੀਆਂ ਸਨ ਦੱਸਿਆ ਹੈ, ਪਰ ਹਾਲਤ ਹੁਣ ਆਊਟ ਆਫ ਡੇਂਜਰ ਹੈ। ਦੱਸਦੇ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਹਸਪਤਾਲ ਪਹੁੰਚੇ। ਉਹਨਾਂ ਨੇ ਵੀ ਲਖਵਿੰਦਰ ਸਿੰਘ ਨੂੰ ਆਪਣੇ ਪਰਿਵਾਰ ਦੇ ਵਰਗਾ ਦੱਸਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਇਲਾਜ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਪੁਲਿਸ ਨੂੰ ਤਤਕਾਲ ਸਖਤ ਕਾਰਵਾਈ ਦੀ ਹਦਾਇਤ ਵੀ ਦਿੱਤੀ ਹੈ। ਡੀਐਸਪੀ ਜੰਡਿਆਲਾ ਰਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਹਮਲੇ ਦੇ ਮੌਕੇ ਤੋਂ ਜਿਹੜਾ ਹੈ ਪੰਜ ਖੋਲ ਵੀ ਬਰਾਮਦ ਕੀਤੇ ਗਏ ਨੇ ਅਤੇ ਗ੍ਰਿਫਤਾਰੀ ਦੇ ਲਈ ਸੀਸੀਟੀਵੀ ਅਤੇ ਜਿਹੜਾ ਹੈ ਸੀਸੀਟੀਵੀ ਅਤੇ ਗਵਾਹਾਂ ਦੀ ਮਦਦ ਲਿੱਤੀ ਜਾ ਰਹੀ ਹੈ।
ਜੀ ਸਰ, ਮੈਂ ਨਾ ਰਿਹਾ ਲਾਗੇ ਕੰਮ ਕਾਰ ਚੱਲਣ ਡਿਆ ਮੇਰਾ ਲਾਗੇ, ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ, ਤੇ ਮੈਂ ਮੁੜ ਕੇ ਗਿਆ ਨਹੀਂ ਆ। ਸਾਰੇ ਮੁੰਡਿਆਂ ਨੂੰ ਰੋਕਿਆ, ਮੈਂ ਕਿਹਾ ਜਾਓ ਨਾ, ਗੋਲੀ ਚੱਲਣ ਦੀ ਗਾੜੀ। ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ, ਚੱਲ ਗਏ ਬੰਦੇ, ਭੱਜ ਗਏ ਆ। ਤਿੰਨ ਜਣੇ ਸੀ ਉਹ, ਦੋ ਮੋਟਰਸਾਈਕਲਾਂ ਦੇ ਸੀ। ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਇਹਨੂੰ, ਵਕੀਲ ਸਾਹਿਬ ਨੂੰ, ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਕੇ ਮਾਰ ਗਏ ਆ। ਮੁੜ ਕੇ ਮੈਂ ਜਾ ਕੇ ਵੇਖਿਆ, ਜਾ ਕੇ ਮੈਂ ਗੱਡੀ ਲਾਗੇ ਗਿਆ, ਮਾੜਾ ਸਿਰ ਤੇ ਹੱਥ ਫੇਰਿਆ ਤੇ ਪਛਾਣ ਲਿਆ ਮੈਨੂੰ। ਆਂਦਾ ਕੁਲਦੀਪ ਆ, ਆਂਦਾ ਮੈਨੂੰ ਕੱਢ ਗੱਡੀ ਚੋਂ ਬਾਹਰ। ਮੈਂ ਦਵਾ ਦਾ ਮੁੜ ਕੇ ਫੜਿਆ, ਲਾਗੋਂ ਕੋਈ ਤਮਾਸ਼ਾ ਵੇਖੀ ਆ ਨਾ।
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਅਹ ਦੱਸਿਆ ਜਾ ਰਿਹਾ ਜੀ ਅਹ ਕੋਈ ਫਿਰੌਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਅਹ, ਦੱਸਿਆ ਜਾ ਰਿਹਾ ਵਕੀਲ ਦੇ ਗੋ- ਅਹ ਗੋਲੀ ਵੀ ਲੱਗੀ ਹੈ। ਕਿੰਨੀਆਂ ਗੋਲੀਆਂ ਜਿਹੜੀਆਂ ਵਾ ਵਕੀਲ ਦੇ?
ਦੋ ਗੋਲੀਆਂ ਪਤਾ ਲੱਗਿਆ ਲੱਗੀ।
ਕੀ ਕੰਡੀਸ਼ਨ ਕੀ ਹੈ ਜੀ ਉਹਦੀ?
ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਹ ਅਮਨਦੀਪ ਹਸਪੀਟਲ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਡਾ ਆਪਣਾ ਬੱਚਾ ਲਖਵਿੰਦਰ ਸਿੰਘ ਐਡਵੋਕੇਟ, ਤੇ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ। ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਬੋਲ ਰਿਹਾ ਹੈ, ਠੀਕ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਫੋਲੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਤੇ ਵਿਚਾਰਾ ਆਪਦੇ ਕਚਹਿਰੀ ਆ ਰਿਹਾ ਸੀਗਾ, ਅੱਜ ਪਹਿਲਾਂ ਨਿਕਲਿਆ ਥੋੜਾ ਜਿਹਾ ਕਿ ਬੇਲਸ ਵਗੈਰਾ ਜ਼ਿਆਦੀਆਂ ਲੱਗੀਆਂ ਸੀਗੀਆਂ। ਸੋ ਇਹਨਾਂ ਦਾ ਪਰਿਵਾਰ ਸਰਦਾਰ ਅਵਤਾਰ ਸਿੰਘ ਜੀ।
ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਚੁਣੌਤੀ ਦਿੰਦੀ ਹੋਈ ਵਕੀਲ ਲਖਵਿੰਦਰ ਸਿੰਘ ਦੇ ਉੱਤੇ ਤਿੰਨ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਅਚਾਨਕ ਗੋਲੀਆਂ ਚਲਾਈਆਂ ਗਈਆਂ। ਹਮਲੇ ਦੇ ਵੇਲੇ ਲਖਵਿੰਦਰ ਸਿੰਘ ਆਪਣੇ ਘਰ ਤੋਂ ਅੰਮ੍ਰਿਤਸਰ ਕੋਰਟ ਵੱਲ ਜਾ ਰਹੇ ਸਨ। ਹਮਲਾਵਰ ਹਮਲਾ ਕਰਕੇ ਮੌਕੇ ਤੋਂ ਫਰਾਰ ਹੋ ਗਏ। ਜ਼ਖਮੀ ਹਾਲਤ ਵਿੱਚ ਲਖਵਿੰਦਰ ਸਿੰਘ ਨੂੰ ਤੁਰੰਤ ਅੰਮ੍ਰਿਤਸਰ ਦੇ ਹਸਪਤਾਲ ਦੇ ਵਿਖੇ ਜਿਹੜਾ ਹੈ ਦਾਖਲ ਕਰਾਇਆ ਗਿਆ, ਜਿੱਥੇ ਕਿ ਡਾਕਟਰਾਂ ਨੇ ਉਹਨਾਂ ਨੂੰ ਦੋ ਗੋਲੀਆਂ ਲੱਗੀਆਂ ਸਨ ਦੱਸਿਆ ਹੈ, ਪਰ ਹਾਲਤ ਹੁਣ ਆਊਟ ਆਫ ਡੇਂਜਰ ਹੈ। ਦੱਸਦੇ ਕਿ ਘਟਨਾ ਦੀ ਸੂਚਨਾ ਮਿਲਦੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਹਸਪਤਾਲ ਪਹੁੰਚੇ। ਉਹਨਾਂ ਨੇ ਵੀ ਲਖਵਿੰਦਰ ਸਿੰਘ ਨੂੰ ਆਪਣੇ ਪਰਿਵਾਰ ਦੇ ਵਰਗਾ ਦੱਸਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਇਲਾਜ ਲਈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਪੁਲਿਸ ਨੂੰ ਤਤਕਾਲ ਸਖਤ ਕਾਰਵਾਈ ਦੀ ਹਦਾਇਤ ਵੀ ਦਿੱਤੀ ਹੈ। ਡੀਐਸਪੀ ਜੰਡਿਆਲਾ ਰਵਿੰਦਰਪਾਲ ਸਿੰਘ ਨੇ ਦੱਸਿਆ ਹੈ ਕਿ ਹਮਲੇ ਦੇ ਮੌਕੇ ਤੋਂ ਜਿਹੜਾ ਹੈ ਪੰਜ ਖੋਲ ਵੀ ਬਰਾਮਦ ਕੀਤੇ ਗਏ ਨੇ ਅਤੇ ਗ੍ਰਿਫਤਾਰੀ ਦੇ ਲਈ ਸੀਸੀਟੀਵੀ ਅਤੇ ਜਿਹੜਾ ਹੈ ਸੀਸੀਟੀਵੀ ਅਤੇ ਗਵਾਹਾਂ ਦੀ ਮਦਦ ਲਿੱਤੀ ਜਾ ਰਹੀ ਹੈ।
ਜੀ ਸਰ, ਮੈਂ ਨਾ ਰਿਹਾ ਲਾਗੇ ਕੰਮ ਕਾਰ ਚੱਲਣ ਡਿਆ ਮੇਰਾ ਲਾਗੇ, ਤੇ ਉਹ ਜੇ ਗੋਲੀ ਚੱਲੀ ਨਾ ਤਾੜ ਤਾੜ, ਤੇ ਮੈਂ ਮੁੜ ਕੇ ਗਿਆ ਨਹੀਂ ਆ। ਸਾਰੇ ਮੁੰਡਿਆਂ ਨੂੰ ਰੋਕਿਆ, ਮੈਂ ਕਿਹਾ ਜਾਓ ਨਾ, ਗੋਲੀ ਚੱਲਣ ਦੀ ਗਾੜੀ। ਤੇ ਮੈਂ ਮੁੜ ਕੇ ਫਿਰ ਚੱਲ ਗਈ ਗੋਲੀ, ਚੱਲ ਗਏ ਬੰਦੇ, ਭੱਜ ਗਏ ਆ। ਤਿੰਨ ਜਣੇ ਸੀ ਉਹ, ਦੋ ਮੋਟਰਸਾਈਕਲਾਂ ਦੇ ਸੀ। ਤੇ ਮੈਂ ਮੁੜ ਕੇ ਜਦੋਂ ਗੱਡੀ ਦੇ ਵਿੱਚ ਕੋਈ ਹੱਥ ਨਹੀਂ ਪਾਉਣ ਡਿਆ ਨੂੰ ਵਕੀਲ ਸਾਹਿਬ ਨੂੰ, ਤੇ ਮੈਂ ਮੁੜ ਕੇ ਫਿਰ ਜਾ ਕੇ ਆਂਦੇ ਮਾਰ ਕੇ ਮਾਰ ਗਏ ਆ। ਮੁੜ ਕੇ ਮੈਂ ਜਾ ਕੇ ਵੇਖਿਆ, ਜਾ ਕੇ ਮੈਂ ਗੱਡੀ ਲਾਗੇ ਗਿਆ, ਮਾੜਾ ਸਿਰ ਤੇ ਹੱਥ ਫੇਰਿਆ ਤੇ ਪਛਾਣ ਲਿਆ ਮੈਨੂੰ। ਆਂਦਾ ਕੁਲਦੀਪ ਆ, ਆਂਦਾ ਮੈਨੂੰ ਕੱਢ ਗੱਡੀ ਚੋਂ ਬਾਹਰ। ਮੈਂ ਦਵਾ ਦਾ ਮੁੜ ਕੇ ਫੜਿਆ, ਲਾਗੋਂ ਕੋਈ ਤਮਾਸ਼ਾ ਵੇਖੀ ਆ ਨਾ।
ਕਾਰਨ ਦਾ ਤਾਂ ਅਜੇ ਨਹੀਂ ਪਤਾ ਲੱਗਿਆ, ਹੁਣ ਵਕੀਲ ਸਾਹਿਬ ਨੂੰ ਪੁੱਛਦੇ ਆ। ਉਹਨਾਂ ਦੇ ਗੋਲੀ ਲੱਗੀ ਹੈ ਤੇ ਆਪਣੇ ਘਰ ਤੋਂ ਇਹ ਆਪਣੀ ਗੱਡੀ ਦੇ ਉੱਤੇ ਜਾ ਰਹੇ ਸੀਗੇ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਪ੍ਰੈਕਟਿਸ ਕਰਦੇ ਉੱਥੇ, ਤੇ ਰਸਤੇ ਦੇ ਵਿੱਚ ਹੀ ਤਿੰਨ ਲੜਕਿਆਂ ਦਾ ਪਤਾ ਲੱਗਿਆ ਵੀ ਉਹਨਾਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਉੱਤੇ।
ਕਿੰਨੇ ਰਾਉਂਡ ਫਾਇਰ ਕੀਤੇ ਗਏ ਜੀ?
ਪੰਜ ਖੋਲ ਸਾਨੂੰ ਮਿਲੇ ਆ।
ਅਹ ਦੱਸਿਆ ਜਾ ਰਿਹਾ ਜੀ ਅਹ ਕੋਈ ਫਿਰੌਤੀ ਮੰਗਣ ਦਾ ਜਿਹੜਾ ਵਾ ਮਾਮਲਾ ਸਾਹਮਣੇ ਆ ਰਿਹਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ ਅਜੇ ਫਿਲਹਾਲ। ਹੁਣ ਵਕੀਲ ਸਾਹਿਬ ਦਾ ਆਪਰੇਸ਼ਨ ਚੱਲ ਰਿਹਾ, ਉਹ ਤੋਂ ਬਾਅਦ ਫਿਰ ਬਿਆਨ ਲੈਂਦੇ ਆ, ਫਿਰ ਪਤਾ ਲੱਗੂਗਾ ਅਸਲੀਅਤ।
ਸਰ, ਅਹ, ਦੱਸਿਆ ਜਾ ਰਿਹਾ ਵਕੀਲ ਦੇ ਗੋ- ਅਹ ਗੋਲੀ ਵੀ ਲੱਗੀ ਹੈ। ਕਿੰਨੀਆਂ ਗੋਲੀਆਂ ਜਿਹੜੀਆਂ ਵਾ
ਦੋ ਗੋਲੀਆਂ ਪਤਾ ਲੱਗਿਆ ਲੱਗੀ।
ਕੀ ਕੰਡੀਸ਼ਨ ਕੀ ਹੈ ਜੀ ਉਹਦੀ?
ਕੰਡੀਸ਼ਨ ਠੀਕ ਆ ਉਹਨਾਂ ਦਾ, ਆਊਟ ਆਫ ਡੇਂਜਰ ਆ।
ਹਸਪੀਟਲ ਕਿਹੜੇ ਭੇਜਿਆ ਗਿਆ ਜੀ?
ਅਹ ਅਮਨਦੀਪ ਹਸਪੀਟਲ।
ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਡਾ ਆਪਣਾ ਬੱਚਾ ਲਖਵਿੰਦਰ ਸਿੰਘ ਐਡਵੋਕੇਟ, ਤੇ ਮੇਰੇ ਤੇ ਜੰਡਿਆਲੇ ਨੇ ਨੇ ਮੇਰੇ ਆਪਦੇ ਪਰਿਵਾਰ ਦੇ ਬੱਚੇ ਨੇ। ਸੋ ਅਸੀਂ ਇੱਥੇ ਉਹਨੂੰ ਸ਼ਿਫਟ ਕੀਤਾ ਹੈ, ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਟ੍ਰੀਟਮੈਂਟ ਚੱਲ ਰਿਹਾ, ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ। ਮੈਂ ਗੱਲ ਵੀ ਕਰਕੇ ਆਇਆ ਮੁੰਡੇ ਨਾਲ, ਬੋਲ ਰਿਹਾ ਹੈ, ਠੀਕ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੈਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ, ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਲੱਗੇ ਹੋਏ ਨੇ, ਕੈਮਰੇ ਜਿਹੜੇ ਨੇ ਉਹ ਖੋਲ੍ਹੇ ਜਾ ਰਹੇ ਨੇ। ਬਹੁਤ ਜਲਦ ਦੋਸ਼ੀ ਜਿਹੜੇ ਆ ਉਹਨਾਂ ਨੂੰ ਕਾਬੂ ਕਰਾਂਗੇ ਔਰ ਬਣਦੀ ਸਜ਼ਾ ਦੇਵਾਂਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹਨੂੰ ਬਿਲਕੁਲ ਟੋਲਰੇਟ ਨਹੀਂ ਕੀਤਾ ਜਾਊਗਾ। ਤੇ ਵਿਚਾਰਾ ਆਪਦੇ ਕਚਹਿਰੀ ਆ ਰਿਹਾ ਸੀਗਾ, ਅੱਜ ਪਹਿਲਾਂ ਨਿਕਲਿਆ ਥੋੜ੍ਹਾ ਜਿਹਾ ਕਿ ਬੇਲਸ ਵਗੈਰਾ ਜ਼ਿਆਦੀਆਂ ਲੱਗੀਆਂ ਸੀਗੀਆਂ।